ਸਾਬਕਾ ਸੈਨਿਕਾਂ ਦੀ ਇੱਕ ਜ਼ਰੂਰੀ ਬੈਠਕ ਮੇਜਰ ਚਰਨਜੀਤ ਸਿੰਘ ਦੀ ਅਗਵਾਈ ਹੇਠ ਜੀਟੀ ਡੋਟ ਗੱਗੜ ਮਾਜਰਾ ਦੇ ਨੇੜੇ ਹੋਈ ਜਿਸ ਚ ਸਾਬਕਾ ਸੈਨਿਕਾਂ ਵੱਲੋਂ ਆਪਣੇ ਵੱਖ-ਵੱਖ ਮੁੱਦੇ ਵਿਚਾਰੇ ਗਏ ਤੇ ਆਪਣੀ ਮੰਗਾਂ ਸਰਕਾਰ ਤੋਂ ਮੰਵਾਉਣ ਸੰਬੰਧੀ ਵਿਚਾਰਾਂ ਕੀਤੀਆਂ ਗਈਆਂ ਮੇਜਰ ਚਰਨਜੀਤ ਸਿੰਘ ਮੇਜਰ ਚਰਨਜੀਤ ਸਿੰਘ ਨੇ ਦੱਸਿਆ ਕਿ ਬੈਠਕ ਤੇ ਵਨ ਰੈਂਕ ਵਨ ਪੈਨਸ਼ਨ ਮਿਲਟਰੀ ਸਰਵਿਸ ਵਿਧਵਾ ਪੈਨਸ਼ਨ 18 ਮਹੀਨੇ ਦਾ ਡੀਏ ਡੀਆਰ ਤੇ 8ਵਾਂ ਪੇ ਕਮਿਸ਼ਨ ਵੀ ਲਾਗੂ ਨਹੀਂ ਕੀਤਾ ਗਿਆ ਉਨਾ ਕਿਹਾ ਕਿ ਮੋਦੀ ਸਰਕਾਰ ਸਾਬਕਾ ਸੈਨਿਕਾਂ ਨੂੰ ਕੋਈ ਸਹੂਲਤ ਨਹੀਂ ਦੇਣਾ ਚਾਹੁੰਦੀ ਜਿਸ ਕਰਕੇ ਹੀ ਸਾਬਕਾ ਸੈਨਿਕਾਂ ਦੇ ਮਸਲੇ ਲਟਕੇ ਹੋਏ ਹਨ ਉਨਾ ਹੋਰ ਕੀ ਕਿਹਾ ਆਓ ਸੁਣਦੇ ਹਾਂ ਸਰ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਮੇਜਰ ਚਰਨ ਸਿੰਘ ਮੈਂ ਸਮਰਾਲੇ ਤੋਂ ਆਇਆ ਤੇ ਸਰ ਕੀ ਮੋਟਿਵ ਜਿਹੜੀ ਤੁਸੀਂ ਅੱਜ ਇੱਕ ਮੀਟਿੰਗ ਰੱਖੀ ਹੈ ਇਸ ਮੀਟਿੰਗ ਦਾ ਮੇਨ ਮਕਸਦ ਇਹ ਹੈ ਕਿ ਅਸੀਂ ਐਕਸ ਸਰਵਿਸਮੈਨ ਪਹਿਲਾਂ ਤੋਂ 5 ਸਾਲ 7 ਸਾਲ ਤੋਂ ਅਸੀਂ ਇਕੱਠੇ ਚੱਲ ਰਹੇ ਹਾਂ ਇੱਕ ਅਸੀਂ ਆਪਣੀ ਸੰਸਥਾ ਬਣਾਉਣਾ ਚਾਹੁੰਦੇ ਹਾਂ ਉਹ ਸੰਸਥਾ ਦਾ ਰੂਪ ਰੇਖਾ ਤਿਆਰ ਕਰਨ ਵਾਸਤੇ ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ ਕਿ ਕੀ ਮੀਟਿੰਗ ਰੱਖਣ ਦਾ ਕੀ ਕਿ ਕਿ ਕੀ ਮੁਸ਼ਕਲਾਂ ਆਪੀਆਂ ਦੇ ਜਿਹੜੇ ਹਸਾਬ ਦਾ ਹੋ ਚੁੱਕੇ ਕਿਉਂਕਿ ਅਸੀਂ ਸਾਰੇ ਐਕਸਰਸਮੈਨ ਆ ਸਭ ਤੋਂ ਪਹਿਲਾਂ ਅਸੀਂ ਆਪਣੇ ਜੋ ਸਾਡੀਆਂ ਆਪਣੀਆਂ ਪਰਸਨਲ ਸਮੱਸਿਆ ਨੇ ਜੋ ਗਵਰਨਮੈਂਟ ਦੇ ਨਾਲ ਚੱਲ ਰਹੀਆਂ ਨੇ ਗਵਰਨਮੈਂਟ ਨੇ ਸਾਡੇ ਨਾਲ ਜੋ ਜਿੰਨੇ ਵਾਅਦੇ ਕੀਤੇ ਨੇ ਉਹ ਤੋਂ ਕਈ ਗੁਣਾ ਵੱਧ ਸਾਡੇ ਨੇ ਧੋਖੇ ਕੀਤੇ ਨੇ ਅਸੀਂ ਮਹਿਸੂਸ ਕਰਦੇ ਆ ਕਿ ਜਿੰਨੀ ਨਾਲ ਅਸੀਂ ਸੰਗਠਿਤ ਹੋ ਕੇ ਨਹੀਂ ਚੱਲਦੇ ਉਹ ਸਾਡੀਆਂ ਗੱਲਾਂ ਅ ਨਹੀਂ ਸੁਣਨਗੇ ਸਾਡੀਆਂ ਗੱਲਾਂ ਵੱਲ ਗੌਰ ਨਹੀਂ ਕਰਨਗੇ ਦੂਜਾ ਕਿਉਂਕਿ ਅਸੀਂ ਆਪਣੇ ਜੀਵਨ ਦੇ 30 25 35 ਸਾਲ ਆਪਣੇ ਲਗਾ ਚੁੱਕੇ ਆ ਹੁਣ ਸਾਨੂੰ ਇਹ ਇੱਛਾ ਹੈ ਸਾਡੇ ਦਿਲ ਦੇ ਵਿੱਚ ਅਸੀਂ ਆਪਣੇ ਲੋਕਾਂ ਵਾਸਤੇ ਆਪਣੇ ਪਿੰਡਾਂ ਵਾਸਤੇ ਆਪਣੇ ਸਮਾਜ ਵਾਸਤੇ ਕੁਝ ਜੋ ਸਾਡੇ ਕੋਲ ਨੌਲੇਜ ਹੈ ਜੋ ਸਾਨੂੰ ਜੀਓਜੀ ਦੇ ਟਾਈਮ ਤੇ ਪਤਾ ਲੱਗਿਆ ਅਸੀਂ ਉਹਨਾਂ ਸਮੱਸਿਆ ਨੂੰ ਹੱਲ ਕਰਨ ਵਾਸਤੇ ਇਸ ਸੰਗਠਨ ਨੂੰ ਪੂਰਨ ਤੌਰ ਤੇ ਤਿਆਰ ਕਰ ਰਹੇ ਆ। ਉਹ ਜਿਹੜੇ ਫੌਜੀਏ ਨੇ ਕਿੰਨੇ ਕਿੰਨੇ ਤੁਹਾਡੇ ਜਿਹੜੇ ਤੁਸੀਂ ਯੂਨਿਟ ਬਣਾਇਆ ਕਿੰਨੇ ਕਿੰਨੇ ਵਿੱਚ ਮੈਂਬਰ ਨੇ ਤੁਹਾਡੇ। ਅ ਮੈਂ ਅਗਰ ਮੈਂ मोटे तौर ਤੇ ਤੁਹਾਨੂੰ ਦੱਸਾਂ ਤੇ ਖੰਨੇ ਦੇ ਵਿੱਚ ਮੇਰੇ 4000 ਦੇ ਕਰੀਬ ਐਕਸਰਸਮੈਨ ਨੇ ਮਾਝਾ ਸਮਰਾਲੇ ਦੇ ਵਿੱਚ 7000 ਨੇ ਤੇ ਪਹਿਲ ਦੇ ਵਿੱਚ ਕੋਈ 9000 ਦੇ ਕਰੀਬ ਸਾਡੇ ਫੌਜੀ ਨੇ। ਜਿੰਨਾ ਦੀ ਕੇਸੀ ਇਕੱਠੇ ਕਰਕੇ ਇਹਨਾਂ ਸਾਰਿਆਂ ਦੀਆਂ ਸਮੱਸਿਆਵਾਂ ਹੱਲ ਕਰਨ ਵਾਸਤੇ ਇਹਨਾਂ ਸਾਰਿਆਂ ਦੇ ਬੜੇ ਇਕੱਠ ਨੂੰ ਲੈ ਕੇ ਅਸੀਂ ਵਿਚਾਰ ਵਟਾਂਦਰੇ ਕਰਨੇ ਆ ਅਸੀਂ ਗਵਰਨਮੈਂਟ ਦੇ ਵਿੱਚ ਅਸੀਂ ਆਪਣੇ ਨੁਮਾਇंदे ਭੇਜਣੇ ਆ ਅਸੀਂ ਆਪਣੀ ਸ਼ਿਰਕਤ ਕਰਨਾ ਚਾਹੁੰਦੇ ਆ ਤਾਂ ਜੋ ਅਸੀਂ ਆਪਣੇ ਪੰਜਾਬ ਨੂੰ ਆਪਣੇ ਦੇਸ਼ ਨੂੰ ਹਿੰਦੁਸਤਾਨ ਨੂੰ ਭਾਰਤ ਮਾਤਾ ਨੂੰ ਅਸੀਂ ਉੱਚਾ ਲੈ ਜਾ ਸਕੀਏ ਲੱਗਦਾ ਕਿ ਜਿਹੜੇ ਫੌਜੀ ਨੇ ਕਾਫੀ ਲੰਮਾ ਸਮਾਂ ਫੌਜ ਦੇ ਵਿੱਚ ਆਪਣੀ ਸੇਵਾ ਦਿੱਤੇ ਨੇ ਉਹਨਾਂ ਨੂੰ ਲੇਕਿਨ ਬਾਅਦ ਵਿੱਚ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਤੁਸੀਂ ਬਿਲਕੁਲ ਠੀਕ ਕਿਹਾ ਕਿ ਐਕ ਸਰਵਿਸਮੈਨ ਜਿੰਨੀਆਂ ਸਮੱਸਿਆਵਾਂ ਚੱਲ ਰਹੇ ਨੇ ਉਹਨਾਂ ਦਾ ਆਮ ਲੋਕਾਂ ਨੂੰ ਗਿਆਨ ਨਹੀਂ ਪਰ ਇਹ ਦੂਜਿਆਂ ਨਾਲੋਂ ਵੱਧ ਸਮੱਸਿਆ ਦਾ ਚੱਲ ਰਹੇ ਨੇ ਕਿਉਂਕਿ ਖੁਦ ਸਮੱਸਿਆ ਡੀਲ ਕਰਦੇ ਆ ਖੁਦ ਸਮੱਸਿਆ ਨੂੰ ਸੁਲਝਾਉਂਦੇ ਆ ਤੇ ਕਿਉਂ ਨਾ ਅਸੀਂ ਆਪਣੇ ਲੋਕਾਂ ਦੇ ਜਿਨ੍ਹਾਂ ਦੇ ਅਸੀਂ ਨਮਾਇੰਦੇ ਆ ਜਿਨ੍ਹਾਂ ਦੇ ਅਸੀਂ ਤੀ ਪੁੱਤਾਂ ਜਿਨ੍ਹਾਂ ਦੇ ਅਸੀਂ ਮਾਈ ਪਾਪਾਂ ਅਸੀਂ ਉਹਨਾਂ ਵਾਸਤੇ ਕਿਉਂ ਨਾ ਉਹ ਚੀਜ਼ਾਂ ਕਰੀਏ ਜਿਨ੍ਹਾਂ ਡਾਕੇ ਸਾਨੂੰ ਪਤਾ ਹੈ ਸਰ ਕੀ ਨਾਮ ਹੈ ਜੀ ਤੁਹਾਡਾ ਮੇਰਾ ਨਾਮ ਜੀ ਰਿਟਾਇਰਡ ਕੈਪਟਨ ਮੇਰ ਸਿੰਘ ਕੋਹੜਾ ਹਾਂ ਤੇ ਸਰ ਅੱਜ ਜਿਹੜੀ ਮੀਟਿੰਗ ਕੀਤੀ ਗਈ ਹੈ ਸਾਰਕਾ ਫੌਜੀਆਂ ਵੱਲੋਂ ਤੇ ਹੀ ਮਕਸਦ ਸੀਗਾ ਤੇ ਕਿੰਧੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੁੰਦਾ ਸਾਨੂੰ ਜੋ ਅਸੀਂ ਅੱਜ ਜੀ ਮੀਟਿੰਗ ਕਰ ਰਹੇ ਹਾਂ ਇਹਦੇ ਵਿੱਚ ਸਾਬਕਾ ਸੈਨਿਕਾਂ ਬਹੁਤ ਜ਼ਿਆਦਾ ਸਮੱਸਿਆਵਾਂ ਨੇ ਬੰਨ ਇੱਕ ਬੰਨ ਪੈਨਸ਼ਨ ਦੀ ਸਮੱਸਿਆ ਹੈ ਡੀਏ ਦੀ ਸਮੱਸਿਆ ਹੈ ਡਿਸੇਬਿਲਟੀ ਪੈਨਸ਼ਨ ਦੀ ਸਮੱਸਿਆ ਹੈ ਜੋ ਬਿੱਡੋ ਆ ਸਾਡੀ ਉਹਨੂੰ ਬਹੁਤ ਘੱਟ ਪੈਨਸ਼ਨ ਮਿਲਦੀ ਆ ਉਹਦਾ ਗੁਜ਼ਾਰਾ ਨਹੀਂ ਹੁੰਦਾ ਉਹਦੀ ਬਹੁਤ ਸਮੱਸਿਆ ਹੈ ਹੋਰ ਵੀ ਸਾਡੀਆਂ ਬਹੁਤ ਸਾਰੀਆਂ ਸਮੱਸਿਆਵਾਂ ਨੇ ਜਿਹਨਾਂ ਦਾ ਅਜੇ ਤੱਕ ਕੋਈ ਵੀ ਹੱਲ ਨਹੀਂ ਹੋਇਆ ਅਸੀਂ ਇਸ ਕਰਕੇ ਸਾਨੂੰ ਇਹ ਜੂਨੀਅਰ ਬਣਾਉਣੀ ਪਈ ਕਿਉਂਕਿ ਜੂਨੀਅਰ ਜਿੰਨੀ ਦੇਰ ਅਸੀਂ ਬਣਾਉਦੇ ਨਹੀਂ ਉਹਨੇ ਦੇ ਸਾਡੇ ਮਸਲੇ ਆ ਨਹੀਂ ਉਹਨੇ ਕਿਉਂਕਿ ਅੱਜ ਕੱਲ ਜੋ ਵੀ ਸਰਕਾਰਾਂ ਨੇ ਉਹ ਸਟ੍ਰੈਂਥ ਦੇ ਦਿੱਤੀਆਂ ਨੇ ਇਹਨਾਂ ਦੀ ਮਗਰ ਕਿੰਨੀ ਕੀ ਸਟੈਂਥ ਹੈ ਫਿਰ ਉਹ ਬਾਤ ਉਹ ਜਾਣਦੀਆਂ ਨੇ ਪਤਾ ਕਰਨਾ ਵੀ ਸਭ ਵੋਟ ਕਿਨੂੰ ਪਾਉਣੀਆਂ ਕਿਉਂਕਿ ਇਕੱਲੇ ਬੰਦੇ ਨੂੰ ਕੋਈ ਨਹੀਂ ਪੁੱਛਦਾ ਅਸੀਂ ਤਿੰਨਾਂ ਤਹਿਸੀਲਾਂ ਦੀ ਮਤਲਬ ਸਾਬਕਾ ਸੈਨ ਜੋ ਵੀ ਹੈ ਮਤਲਬ ਨਵੇਂ ਫੌਜੀ ਦਾ ਸੇ ਉਹਨਾਂ ਨੂੰ ਵੀ ਅਸੀਂ ਸ਼ਾਮਲ ਕਰਾਂਗੇ ਜੋ ਵੀ ਉਹਨਾਂ ਦੇ ਹੱਕ ਨੇ ਸਾਡੇ ਹੱਕ ਨੇ ਜਾਂ ਪਿੰਡਾਂ ਦੇ ਵਿੱਚ ਆਮ ਕੇ ਨੂੰ ਮਨਰੇਗਾ ਸਕੀਮ ਹੈ ਕਿਸੇ ਦੀ ਵਿਧਵਾ ਪੈਨਸ਼ਨ ਕਿਸੇ ਦਾ ਕੋਈ ਝਗੜਾ ਉਹਦੇ ਹੱਲੇ ਲਈ ਵੀ ਅਸੀਂ ਉਹਨਾਂ ਦੀ ਮਦਦ ਕਰਾਂਗੇ ਜਿੱਥੇ ਵੀ ਸਾਨੂੰ ਜਾਣਾ ਪਿਆ ਅਸੀਂ ਉਹਨਾਂ ਦੇ ਨਾਲ ਜਾਵਾਂਗੇ ਕਿਤੇ ਕਿ ਉਹ ਜਿਹੜੇ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਮਤਲਬ ਤੁਸੀਂ ਸਰਕਾਰ ਅੱਗੇ ਵੀ ਕੋਈ ਮੰਗ ਰੱਖਦੇ ਹੁੰਦੇ ਹੋ ਕਿ ਸਾਨੂੰ ਆਹ ਸਮੱਸਿਆ ਆ ਰਹੀ ਹੈ ਤੇ ਸਰਕਾਰ ਕਿੰਨੀ ਭੜੀ ਹੁੰਦਾ ਮੰਗ ਦੇਖੋ ਜੀ ਸਰਕਾਰ ਕੇ ਅਸੀਂ ਬਹੁਤ ਸਮੱਸਿਆਵਾਂ ਮਾਰ ਰੱਖੀਆਂ ਕਿਉਂਕਿ ਮੋਦੀ ਸਾਹਿਬ ਨੂੰ 11 ਸਾਲ ਹੋ ਗਏ ਇੱਕ ਵਾਰੀ ਇਹਨਾਂ ਨੇ ਬਿਆਨ ਦਿੱਤਾ ਸੀ ਆਪਣੇ ਗ੍ਰਹਿ ਮੰਤਰੀ ਸ੍ਰੀ ਅਮਨ ਸਾਹਿਬ ਜੀ ਨੇ ਉਹ ਕਹਿੰਦੇ ਇਹ ਸਾਰੇ ਬਾਦੇ ਪੂਰੇ ਕਰਨੇ ਨਹੀਂ ਹੁੰਦੇ ਜੇ ਅਸੀਂ ਕਹਿਤਾ ਨਾ ਵੀ ਬਾਦੇ ਅਸੀਂ ਕਰਾਂਗੇ ਕਹਿੰਦੇ ਪੂਰੇ ਕਰਨੇ ਨਹੀਂ ਹੁੰਦੇ ਇਹਨਾਂ ਨੂੰ ਇਹ ਗੱਲ ਰਿਕਵਰੀ ਅਖਬਾਰ ਦੇ ਵਿੱਚ ਖਬਰ ਲਈ ਸੀ ਇਹਦਾ ਮਤਲਬ ਜਿਹੜੇ ਲੀਡਰ ਵੀ ਆ ਜਾਂ ਕੋਈ ਵੀ ਸਰਕਾਰਾਂ ਬੰਦਿਆ ਨੇ ਇਹ ਵੀ ਝੂਠ ਬੋਲ ਕੇ ਵੋਟਾਂ ਬਟੋਰਦੇ ਨੇ ਕਪਤਨ ਨਾਜ਼ਰ ਸਿੰਘ ਮਾਂਗਟ ਜਟਾਣਾ ਤੇ ਸਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜੀ ਸਾਕਾ ਫੌਜੀਆ ਵੱਲੋਂ ਤੁਸੀਂ ਕਮੇਟੀ ਰੱਖੀ ਸਾਡਾ ਇਹੀ ਮੁੱਦਾ ਹੈ ਪਹਿਲਾਂ ਕਿ ਜੋ ਫੌਜੀਆ ਦੇ ਪ੍ਰੋਬਲਮਾਂ ਨੇ ਤੁਸੀਂ ਦੇਖਿਆ ਹੀ ਹੈ ਹੁ ਕਈ ਕੇਸ ਅਹ ਜੇ ਹੋਏ ਨੇ ਕਿ ਕਿਸੇ ਸਪਾਈ ਨੂੰ ਕੁਰਤਾ ਕਿਸੇ ਹੌਲਦਾਰ ਨੂੰ ਕੁਰਤਾ ਇਵਨ ਕਰਨਲ ਤੱਕ ਵੀ ਕੁਰਤੇ ਉਹਨਾਂ ਵਾਸਤੇ ਉਹਨਾਂ ਦਾ ਬੈਕ ਕੋਈ ਹੈ ਨਹੀਂ ਹੈ ਇਸ ਕਰਕੇ ਅਸੀਂ ਇਹ ਸੰਸਥਾ ਬਣਾਉਣੀ ਚਾਹੁੰਦੇ ਹਾਂ ਇਹ ਜੇ ਤੁਹਾਨੂੰ ਵੀ ਕਿਸੇ ਫੌਜੀ ਨੂੰ ਪ੍ਰੋਬਲਮ ਆਦੀ ਹੈ ਅਗਰ ਸਾਡੀ ਸੰਸਥਾ ਰਜਿਸਟਰਡ ਹੋਊਗੀ ਅਸੀਂ ਉਹਦਾ ਖੁਦ ਜਾ ਕੇ ਉਹਦਾ ਪੈਰਬਾਈ ਕਰਕੇ ਉਹਨੂੰ ਉਹਦਾ ਨਾਮ ਦਰਵਾਵਾਂਗੇ ਅਦਰਵਾਈ ਨਹੀਂ ਇੱਥੇ ਤਾਂ ਕੋਈ ਕੋਈ ਹਾਲ ਨਹੀਂ ਹੈਗਾ ਕੋਈ ਜਿਹਦੇ ਕਿਸਟਾਰ ਲੱਗੇ ਹੋਏ ਨੇ ਜਾਂ ਕੋਈ ਖੇਤੀਆਂ ਲੱਗੀਆਂ ਨੇ ਉਹ ਜਾਂਦੇ ਨੂੰ ਕੁਟਲ ਨੇ ਜਾਂਦੇ ਨੂੰ ਫੜ ਲੈਂਦੇ ਨੇ ਇਸ ਕਰਕੇ ਜਿਹੜੀ ਇਹ ਸੰਸਥਾ ਹੈ ਇਹ ਸਾਰੀ ਜ਼ਿੰਮੇਵਾਰੀ ਇਹਨਾਂ ਦੀ ਹੋਊਗੀ ਫਿਰ ਇਹ ਜਿੱਥੇ ਵੀ ਕੋਈ ਇਹ ਜਆ ਪ੍ਰੋਬਲਮ ਹੁੰਦੀ ਆ ਫੋਨ ਤੇ ਅਸੀਂ ਫਿਰ ਉਸ ਦਾ ਕੰਮ ਨਪਤਾ ਕੇ ਆਵਾਂਗੇ ਇਸ ਕਰਕੇ ਇਹਨੂੰ ਬਣਾਉਣਾ ਬਹੁਤ ਜ਼ਰੂਰੀ ਹੈ ਅਤੇ ਇਹਦਾ ਜੋ ਕੰਮਕਾਰ ਹੈ ਜਿੰਨੇ ਪਹਿਲਾਂ ਅਸੀਂ 5 ਸਾਲ ਕਰ ਚੁੱਕੇ ਆ ਸਾਨੂੰ ਸਾਰਿਆਂ ਨੂੰ ਜਿੰਨੇ ਮੇਰੇ ਸਾਰੇ ਵੀਰ ਖੜੇ ਨੇ ਇਹਨਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਪਿੰਡਾਂ 'ਚ ਕੀ ਹਾਲ ਨੇ ਕੀ ਹੁੰਦਾ ਉਹ ਸਾਰੀਆਂ ਚੀਜ਼ਾਂ ਤਹਿਸੀਲ 'ਚ ਕੀ ਹੁੰਦਾ ਹੋਰ ਥਾਣਿਆਂ 'ਚ ਕੀ ਹੁੰਦਾ ਸਾਰੀ ਕਾਰਵਾਈ ਸਾਨੂੰ ਆਉਂਦੀ ਆ ਅਸੀਂ ਕਰੀ ਆ ਇਸ ਕਰਕੇ ਹੁਣ ਸਾਨੂੰ ਇਹ ਗਵਰਨਮੈਂਟ ਨੇ ਜਦੋਂ ਖਤਮ ਕਰਤਾ ਵੀ ਜਿਓਜੀ ਨਹੀਂ ਰਹਿਣੇ ਤਾਂ ਸਾਨੂੰ ਇਹ ਸਟੈਪ ਦੁਬਾਰਾ ਲੈਣਾ ਪਿਆ ਇਸ ਕਰਕੇ ਇਹ ਬਹੁਤ ਜ਼ਰੂਰੀ ਆ ਸੰਸਥਾ ਤਾਂ ਕਿ ਅਸੀਂ ਕਿਸੇ ਕਿਸਮ ਦਾ ਵੀ ਲੋਕਾਂ ਦਾ ਭਲਾ ਕਰ ਸਕੀਏ ਕਿਸੇ ਦੇ ਕੰਮ ਆ ਸਕੀਏ ਤਾਂ ਇਸ ਵਜਾ ਨਾਲ ਇਹ ਸੰਸਥਾ ਬਣਾਉਣੀ ਬਹੁਤ ਜ਼ਰੂਰੀ ਹੈ